ਨੀਲੀ ਰਾਵੀ ਨਸਲ ਦੀ ਕੱਟੀ ਵਿਕਾਊ ਆ ਜੀ। ਸੋ ਇਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗਾ ਵੀ ਕੀ ਕੀ ਜਾਣਕਾਰੀ ਹੈ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਾਡੇ ਚੈਨਲ ਨੂੰ ਭਾਗ ਸਿੰਘ ਫਾਰਮ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ, ਤੇ ਜੇ ਕਿਸੇ ਵੀ ਭਰਾ ਨੇ ਕੋਈ ਪਸ਼ੂ ਵੇਚਣ ਸੰਬੰਧੀ ਕੋਈ ਇਹੋ ਜਿਹੀ ਮੈਥੋਂ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਮੇਰਾ ਨੰਬਰ ਹੈ ਜੀ। ਬਾਕੀ ਬਾਈ ਨਾਲ ਗੱਲਬਾਤ ਕਰਾਂਗਾ, ਕੱਟੀ ਦੀਆਂ ਅੱਖਾਂ ਅੱਖਾਂ ਚੈੱਕ ਕਰ ਲਓ, ਪਿਓਰ ਨੀਲੀ ਰਾਵੀ ਨਸਲ ਦੀ ਹੈ, ਰੱਤੀ ਭਰ ਵੀ ਕਿਸੇ 'ਚ ਮਤਲਬ ਕਾਂ ਕਾਣਵੀਂ ਨਹੀਂ ਹੈ। ਚਾਰੇ ਪੈਰ ਚਿੱਟੇ ਆ, ਅੱਖ ਪੂਰੀ ਗੁਲਾਬੀ ਹੈ, ਮੱਥੇ ਤੇ ਸਿੱਧਾ ਪਟਾ ਹੈਗਾ। ਬਾਕੀ ਬਾਈ ਨਾਲ ਗੱਲਬਾਤ ਕਰਾਵਾਂਗੇ, ਸੋ ਵੀਡੀਓ ਪੂਰੀ ਦੇਖ ਕੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ ਤੇ ਰੇਟ ਬਾਰੇ ਜਾਂ ਸਾਰੀ ਜਿਹੜੀ ਜਾਣਕਾਰੀ ਲੈ ਸਕਦੇ ਹੋ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ?
ਠੀਕ ਠਾਕ ਜੀ, ਤੁਸੀਂ ਸੁਣਾਓ ਕਿਵੇਂ? ਵਧੀਆ?
ਹਾਂਜੀ ਵਧੀਆ। ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀਆਂ ਬਾਈ ਵਧਾਈਆਂ ਤੁਹਾਡੇ ਚੈਨਲ ਵਾਲਿਆਂ ਨੂੰ, ਜਿੰਨੇ ਕਿ ਤੁਹਾਡੇ ਚੈਨਲ ਤੇ ਪਿਆਰ ਕਰਦੇ ਆ ਬੰਦੇ, ਉਹਨਾਂ ਨੂੰ ਦੋ ਹਜ਼ਾਰ ਪੱਚੀ ਦੀਆਂ ਬਹੁਤ ਬਹੁਤ ਵਧਾਈਆਂ ਬਾਈ।
ਠੀਕ ਹੈ ਜੀ, ਧੰਨਵਾਦ ਜੀ, ਤੁਹਾਨੂੰ ਬਹੁਤ ਮੁਬਾਰਕਾਂ ਵੀਰੇ।
ਹਾਂਜੀ
ਪਹਿਲੀ ਆਪਣੇ ਘਰੋਂ ਵੀਡੀਓ ਪਾਈ ਸੀ ਆਪਾਂ ਜਿਹੜੀ ਕੱਟੀ ਦੀ, ਉਹ ਕੱਟੀ ਵਿਕ ਗਈ ਸੀਗੀ, ਵਧੀਆ ਰਿਸਪੌਂਸ ਮਿਲਿਆ, ਫੋਨ ਫਾਨ ਪੂਰੇ।
ਹਾਂਜੀ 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 ਬਾਈ, ਬਹੁਤ ਵਧੀਆ ਵਿਕੀ ਆ। ਹਾਂਜੀ ਹਾਂਜੀ ਪੂਰੇ ਬਾਈ, ਹਜੇ ਵੀ ਫੋਨ ਆਈ ਜਾਂਦੇ ਯਾਰ।
ਅੱਛਾ, ਉਹ ਕੱਟੀ ਨਾਲ ਹਾਲਾਂਕਿ ਇਹਨੂੰ ਹਫਤਾ ਹੋ ਗਿਆ ਵੀਡੀਓ ਪਾਈ ਨੂੰ ਨਾ ਆਪਾਂ।
ਹਾਂ ਬਾਈ।
ਠੀਕ ਆ, ਆਪਣਾ ਨਾਮ ਤੇ ਪਿੰਡ ਐਡਰੈਸ ਬੋਲੀਏ ਆਪਾਂ।
ਨਾਮ ਬਾਈ ਆਪਣਾ ਜਗਸੀਰ ਆ, ਪਿੰਡ ਮੇਰਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਆਪਣਾ।
ਹਾਂਜੀ, ਤਪੇ ਤੋਂ ਬਿਲਕੁਲ ਹੀ ਦੋ ਕਿਲੋਮੀਟਰ ਤੇ ਪਿੰਡ ਆ ਗਿਆ ਆਪਣਾ।
ਹਾਂ, ਤਪੇ ਤੋਂ ਦੋ ਕਿਲੋ ਤੇ। ਆਪਣਾ ਸੰਪਰਕ ਨੰਬਰ ਆ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਬਾਈ,
ਸਤਾਨਵੇਂ ਸੱਤ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਇਹ ਬਾਈ ਦਾ ਮੋਬਾਈਲ ਨੰਬਰ ਹੈ।
ਉਨਾਹਠ ਪੰਜ ਸੌ ਗਿਆਰਾਂ ਬਾਈ।
ਜਿਹੜੀ ਕੱਟੀ ਅੱਜ ਵੇਚਣੀ ਆਪਾਂ ਇਹ, ਇਹਦੀ ਆਪਾਂ ਪਹਿਲਾਂ ਉਮਰ ਦੀ ਗੱਲ ਕਰੀਏ, ਉਮਰ ਕਿੰਨੀ ਹੈ ਕੱਟੀ ਦੀ?
ਉਮਰ ਬਾਈ ਡੇਢ ਸਾਲ ਆ ਯਾਰ।
ਉਮਰ ਡੇਢ ਸਾਲ ਹੈ ਲਗਭਗ।
ਹਾਂ
ਠੀਕ ਹੈ, ਠੀਕ ਹੈ। ਤੇ ਜੇਕਰ ਆਪਾਂ ਗੱਲ ਕਰੀਏ ਬਾਈ ਇਹਦੇ ਮਤਲਬ ਮਾਂ ਪਿਓ ਦੇ ਰਿਕਾਰਡ ਦੀ, ਤਾਂ ਇਹਦੀ ਮਾਂ ਦੁੱਧ ਕਿੰਨਾ ਕੁ ਸੀਗਾ?
ਹਾਂਜੀ ਵੀਰੇ, ਮੇਰੀ ਗੱਲ ਸੁਣ, ਆਪਾਂ ਖਰੀਦੀ ਆ, ਠੀਕ ਆ, ਇਹ ਹੈ ਨਾ ਜਿਹੜੇ ਬੰਦੇ ਤੋਂ ਲਿਆਤੀ ਆ, ਦੇਖ ਉਹਨੇ ਆਪਾਂ ਨੂੰ ਸਟਾਰ ਦੀ ਕਿਹਾ ਹੈਗਾ, ਊਂ ਭਲਾ ਨਹੀਂ ਹਨਾ।
ਠੀਕ ਆ, ਘਰ ਦੀ ਨਹੀਂ ਹੈਗੀ, ਘਰ ਦੀ ਨਹੀਂ ਹੈਗੀ ਇਹ ਕੱਟੀ।
ਆਪਾਂ ਦੇਖ, ਆਪਾਂ ਕਿਸੇ ਦੀ ਗੱਲ ਤੇ ਯਕੀਨ ਕਰੀਏ ਨਾ ਕਰੀਏ, ਪਰ ਆਪਾਂ ਨੂੰ ਜਾਣੀ ਕਿ ਅਗਲੇ ਨੇ ਕਹਿ ਕੇ ਦਿੱਤੀ ਆ, ਉਹ ਅਗਲਾ ਭਲਾ ਸਰਕਾਰੀ ਦੀ ਮੰਨ ਕੇ ਲੈ ਜੇ ਯਾਰ।
ਤੁਸੀਂ ਖਰੀਦੀ, ਤੁਹਾਨੂੰ ਉਹ ਪਤਾ ਠੀਕ ਲੱਗਿਆ, ਤੁਹਾਨੂੰ ਵਿਸ਼ਵਾਸ, ਤੁਸੀਂ ਸਟਾਰ ਦੀ ਮੰਨ ਕੇ ਲੈ ਲਈ।
ਆਪਾਂ ਮੈਨੂੰ ਤਾਂ ਯਾਰ ਵੀ ਆਪਾਂ ਤਾਂ ਯਾਰ ਦੇਖ ਵਿਸ਼ਵਾਸ ਕਰਨਾ ਹੀ ਪੈਣਾ, ਆਪਾਂ ਜਦੋਂ ਬਾਗੀ ਗਏ ਬੰਦੇ ਤੋਂ ਚੀਜ਼ ਹੀ ਲੈ ਲਈ,
ਬਿਲਕੁਲ ਬਿਲਕੁਲ। ਤੇ ਬਾਕੀ ਜਿਹੜਾ ਭਰਾ ਅੱਗੇ ਖਰੀਦੂ ਉਹ ਆਪਣੀ ਸਮਝ ਨਾਲ ਲੈ ਲਿਓ।
ਉਹ ਆਪਦੀ ਸਮਝ ਕਈ ਵਾਰ ਅਗਲਾ।
ਤੇ ਇਹ ਜੇ ਮਾਂ ਦੁੱਧ ਦੀ ਗੱਲ ਕਰੀ ਉਹ ਕਿੰਨਾ ਕਿਹਾ ਆਪਾਂ ਨੂੰ ਉਹਨਾਂ ਨੇ?
ਆਪਾਂ ਨੂੰ ਉਹਨਾਂ ਨੇ ਸੋਲਾਂ ਕਿਹਾ ਸੀ।
ਸੋਲਾਂ ਕਿਲੋ।
ਹਾਂ, ਵੀਡੀਓ ਭੇਜੀ ਸੀਗੀ ਤੁਹਾਨੂੰ।
ਉਹਦੀ ਮਾਂ ਦੀ ਉਹਨਾਂ ਨੇ ਵੀਡੀਓ ਭੇਜੀ ਸੀ ਆਪਾਂ ਨੂੰ। ਠੀਕ ਆ, ਠੀਕ ਆ। ਤੇ ਮਾਂ ਦੁੱਧ ਸੋਲਾਂ ਕਿਲੋ ਆ ਜੀ, ਤੇ ਪਿਓ ਸਟਾਰ ਆ ਗਈ। ਤੇ ਇਹਦੇ ਆਪਾਂ ਬਾਈ ਬੋਝ ਕੇ ਥਣ ਦਿਖਾ ਦਿਓ ਮਾੜਾ ਜਿਹਾ, ਥਣ ਚਾਰ ਹੀ ਮਿਲਣਗੇ।
ਚਾਰ ਵਜੇ
ਦੇਖੋ ਜੀ, ਬਸ ਛੱਡ ਦਿਓ, ਇੱਕ ਮਿੰਟ, ਇੱਕ ਮਿੰਟ, ਛੱਡ ਪੂ ਛੱਡ ਦਿਓ ਬਾਈ, ਪੂ ਛੱਡ ਦਿਓ, ਮੂਹਰਲੇ ਪਾਸੇ ਹੋ ਜੀ, ਮੈਂ ਦਿਖਾਉਣਾ ਬੋਝ ਕੇ ਜੀ। ਤੁਹਾਨੂੰ ਥਣ ਦਿਖਾ ਦਈਏ ਭਾਈ, ਥਣ ਤੁਹਾਨੂੰ ਚਾਰ ਮਿਲਣਗੇ। ਇੱਥੋਂ ਇੱਥੋਂ ਨੋਟ ਕਰੋ ਜੀ। ਤੇ ਪੰਜਵੀਂ ਛੇਵੀਂ ਫੋੜ ਛੰਗ ਬਿਲਕੁਲ ਵੀ ਹੈ ਨੀ ਗੀ, ਚਾਰ ਥਣ ਹੈ, ਸੋਹਣੇ ਨਿਖੜਵੇਂ ਲੱਗੇ ਹੋਏ ਨੇਗੇ, ਝੋਲੀ ਸੋਹਣੀ ਤਿਆਰ ਕਰ ਦਿੰਦੇ। ਬਾਕੀ ਤੋਰ ਕੇ ਦਿਖਾ ਬਾਈ। ਬਾਕੀ ਪਿੱਠ ਪੁੱਠ ਦੀ ਬਾਂਦਰ ਚੈੱਕ ਕਰ ਲਓ। ਕੱਦ ਕਾਠ ਵੀ ਜਿੰਨਾ ਕਿ ਡੇਢ ਸਾਲ ਸਵਾ ਡੇਢ ਸਾਲ ਦੀ ਕੱਟੀ ਦਾ ਹੋਣਾ ਚਾਹੀਦਾ ਗਾ, ਓਨਾ ਕੱਦ ਕਾਠ ਹੈਗਾ। ਬਾਕੀ ਹਾਂ ਹਾਂ ਭਾਰ ਵੀ ਠੀਕ ਹੈ ਕੱਟੀ ਦਾ ਨਾ।
ਭਾਰ ਵੀ ਵਧੀਆ ਬਾਈ, ਐ ਫਿੱਕੀ ਜੀ ਨਹੀਂ।
ਬਾਕੀ
ਛੇ ਮਹੀਨੇ ਯਾਰ ਵਧੀਆ ਜਿਹਾ ਸੇਵਾ ਕਰ ਲਈ ਲੈ, ਟੀਕੇ ਦੇ ਕਾਬਲ ਬਣ ਜਾਣ।
ਹੂੰ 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 ਉਧਰ ਵੀ ਫੇਰ ਤੋਲੀ ਵੀ, ਉਧਰ ਨੂੰ ਗੇਟ ਕਨੀ ਤੋਲੀ ਬਾਈ, ਇੱਕ ਵਾਰੀ ਫੇਰ ਲੰਬਾ ਦਿਖਾ, ਪਿਛਲੇ ਵਾਰ ਦਿਖਾ ਦੀ ਪੁੜੇ ਪਾੜੇ ਦੀ ਕੱਟੀ ਦੇ। ਲੈ ਇੱਥੋਂ ਦੇਖੋ ਜੀ, ਕੱਟੀ ਦਾ ਬਾਈ ਨੂੰ ਚੈੱਕ ਕਰ ਲਓ, ਚਾਰੇ ਪੈਰ ਚਿੱਟੇ ਆ ਤੇ ਪਟਾ ਮੱਥੇ ਤੇ। ਇੱਧਰ ਲੈ ਇੱਧਰ ਲੈ, ਇੱਥੋਂ ਤੁਸੀਂ ਅੱਖਾਂ ਚੈੱਕ ਕਰ ਲਓ, ਅੱਖਾਂ ਪੂਰਾ ਐਨ ਸੁਰਖ ਗੁਲਾਬੀ ਅੱਖਾਂ 'ਚ ਤੁਹਾਨੂੰ ਕਾਣਵੇਂ ਭੋਰਾ ਨਹੀਂ ਮਿਲੂਗੀ।
ਪੂਰੀ ਨੀਲੀ ਰਾਵੀ ਹੈ ਬਾਈ।
ਹਾਂ ਪੂਰੀ ਫੁੱਲ। ਇੱਥੋਂ ਦੇਖ ਲਓ ਜੀ, ਲੈ ਸੋਹਣੇ। ਠੀਕ ਆ, ਬੰਦ ਵੀਰੇ। ਦੇਖ ਸਕਦੇ ਹੋ ਜੀ, ਪਿੰਡ ਬਾਈ ਦਾ ਮਹਿਤਾ, ਤਹਿਸੀਲ ਨੂੰ ਤਪਾ ਤੇ ਜ਼ਿਲ੍ਹਾ ਬਰਨਾਲਾ। ਇੱਥੋਂ ਕੱਟੀ ਦੀ ਕੁਆਲਿਟੀ ਚੈੱਕ ਕਰ ਲਓ।
ਤੇ ਜਿਹੜੇ ਵੀਰ ਨੂੰ ਕੱਟੀ ਇਹ ਪਸੰਦ ਆਊਗੀ, ਸੋ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਬਾਈ ਇਹਦਾ ਫਿਰ ਮੁੱਲ ਕਿੰਨਾ ਕਰਾਂਗੇ ਜੀ ਆਪਾਂ?
ਮੁੱਲ ਬਾਈ ਯਾਰ ਫੋਨ ਤੇ ਹੀ ਕਰ ਲਾਂਗੇ ਆਪਾਂ।
ਮੁੱਲ ਫੋਨ ਤੇ ਕਰ ਲਾਂਗੇ।
ਆਪਾਂ ਨੂੰ ਯਾਨੀ ਕਿ ਤੈਨੂੰ ਮੈਂ ਜਿਹੜੀ ਪਹਿਲਾਂ ਗੱਲ ਦੁਬਾਰੇ ਦੱਸ ਦਿੰਦਾ ਹਨਾ, ਆਪਾਂ ਨੂੰ ਸਟਾਰ ਦੀ ਕਹਿ ਕੇ ਦਿੱਤੀ, ਅਗਲਾ ਜੋ ਮਰਜ਼ੀ ਮੰਨੇ।
ਅੱਛਾ ਜੀ, ਠੀਕ ਆ ਠੀਕ ਆ, ਚਲੋ ਹਾਂ ਆਪਾਂ ਸਮਝ ਆ ਬਾਈ ਦੀ ਹਨਾ ਆਪਾਂ।
ਹਾਂ ਹਾਂ ਵੀ ਕਈ ਵਾਰ ਅਗਲਾ ਕਹਿੰਦਾ ਬਾਈ ਗੱਪ ਮਾਰਦੇ ਆ, ਉਹ ਅਗਲਾ ਵੀ ਆਪਦੀ ਸਮਝ ਨਾਲ।
ਹਾਂ, ਤੇ ਆਪਾਂ ਨੂੰ ਸਟਾਰ ਦੀ ਕਹਿ ਕੇ ਦਿੱਤੀ ਸੀ।
ਹਾਂ, ਆਪਾਂ ਨੂੰ ਯਾਨੀ ਕਿ ਅਗਲੇ ਨੇ, ਆਪਾਂ ਤਾਂ ਭਰੋਸਾ ਕਰਿਆ ਅਗਲੇ ਤੇ।
ਹੂੰ, ਠੀਕ ਆ ਬਾਈ ਜੀ।
ਬਾਕੀ ਕੁਆਲਿਟੀ ਦੇਖ ਲੈ ਬਾਈ, ਤੈਨੂੰ ਕਿਵੇਂ ਲੱਗਦੀ ਆ।
ਹੂੰ, ਨਹੀਂ ਸੋਹਣੀ ਆ ਕੁਆਲਿਟੀ ਵੀਰੇ, ਬਹੁਤ ਚੰਗੀ ਕੱਟੀ ਆ। ਬਾਕੀ ਦੇਖੋ ਜਿਹੜੇ ਭਰਾ ਨੂੰ ਪਸੰਦ ਆਊ ਆਪ ਹੀ ਹਨਾ ਦੇਖ ਲੂ, ਕਿੰਨਾ ਅਖਬਾਰ ਕਰ ਲੂ।
ਹੂੰ ਹਾਂਜੀ, ਠੀਕ ਹੈ ਜੀ।
ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।